ਸਹਿ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ, ਸਹਿਜ ਸਮਾਵਨ ਸੰਗ, ਸਹਿਜ ਸਮਾਵਨ ਸੰਗ। ਜਾਗੋ ਹਰ ਰੰਗ, ਜਾਗੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਪ੍ਰੀਅਤ ਹੈ ਸੂਰਾ। ਜਾਗੋ ਹਰ ਲਾਗੋ ਇਸ ਜੁਗ ਮੈਂ, ਸੋ ਪ੍ਰੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸਤਾਂ ਕੈ, ਆਤਮ ਜਿਨੈ ਸਗਲ ਵਸਤਾਂ ਕੈ, ਜਾ ਕਾ ਸਤਿਗੁਰ ਪੂਰਾ। ਜਾਗੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਪ੍ਰੀਅਤ ਹੈ ਸੂਰਾ। ਜਾਗੋ ਹਰ ਲਾਗੋ ਇਸ ਜੁਗ ਮੈਂ, ਸੋ ਪ੍ਰੀਅਤ ਹੈ ਸੂਰਾ। ਜਨ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਤੇਹੀ। ਜਨ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਤੇਹੀ। ਜਨ ਕੀ ਧੂਰ ਦੇਹੋ ਕਿਰਪਾਨੀ, ਨਾਨਕ ਕੈ ਸੁਖ ਏਹੀ। ਜਨ ਕੀ ਧੂਰ ਦੇਹੋ ਕਿਰਪਾਨੀ, ਨਾਨਕ ਕੈ ਸੁਖ ਏਹੀ, ਨਾਨਕ ਕੈ ਸੁਖ ਏਹੀ, ਨਾਨਕ ਕੈ ਸੁਖ ਏਹੀ। ਜਾਗੋ ਹਰ ਰੰਗ, ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕੈ, ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਸੋ ਕਹੀਅਤ ਹੈ ਸੂਰਾ, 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 ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ।
ਦੀ ਹਜ਼ੂਰੀ ਵਿੱਚ ਬੈਠ ਕਰਕੇ, ਗੁਰੂ ਦੀ ਸੰਗਤ ਵਿੱਚ ਬੈਠ ਕੇ ਜੇਕਰ ਨਿਤ ਦਾ ਸਾਡਾ ਅਭਿਆਸ ਬਣ ਜਾਵੇ, ਨਿਤ ਦੀ ਪ੍ਰੀਤ ਪੈ ਜਾਵੇ ਪਰਮਾਤਮਾ ਦੇ ਚਰਨਾਂ ਦੇ ਨਾਲ, ਕਿਤੇ ਗੁਰੂ ਗੁਰੂ ਜਪਦਿਆਂ ਸਾਡੇ ਮਨ ਦੇ ਉੱਤੇ ਲੱਗੀ ਹੋਈ ਵਿਕਾਰਾਂ ਦੀ ਇਹ ਕਾਲਕ ਲਹਿ ਜਾਵੇ, ਮਨ ਪਵਿੱਤਰ ਹੋ ਗਿਆ, ਮਨ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਿਆ, ਤੇ ਪਾਤਸ਼ਾਹ ਕਹਿੰਦੇ ਨੇ ਉਹ ਵੀ ਇੱਕ ਬਹੁਤ ਵੱਡਾ ਸੂਰਮਾ ਹੈ, ਜਿਹਨੂੰ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਵਿੱਚ ਹਰੀ ਦੇ ਰੱਬ ਦੇ ਨਾਮ ਦਾ ਰੰਗ ਲੱਗ ਜਾਂਦਾ ਹੈ। ਉਹਨਾਂ ਦੀ ਵੀ ਪਰਮਾਤਮਾ ਦੇ ਨਾਲ ਫਿਰ ਪ੍ਰੀਤ ਐਸੀ ਪੈ ਜਾਂਦੀ ਹੈ, ਫਿਰ ਦੋਵੇਂ ਸੂਰਮੇ ਜਿਹੜੇ ਨੇ ਉਹਨਾਂ ਦਾ ਬਰੋਬਰਤਾਈ ਹੋ ਜਾਂਦੀ ਹੈ। ਭਾਵ ਕਿ ਇੱਕ ਜੰਜ ਦੇ ਜੰਗ ਦੇ ਵਿੱਚ ਜੂਝਣ ਵਾਲਾ ਸੂਰਮਾ ਜਿੰਨਾ ਉਹ ਪਰਮਾਤਮਾ ਦੇ ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੁੰਦਾ ਹੈ, ਓਨਾ ਹੀ ਗੁਰੂ ਦੇ ਗੁਣ ਗਾਉਣ ਵਾਲਾ ਰੱਬ ਦੇ ਨਾਮ ਵਿੱਚ ਰੰਗਿਆ ਹੋਇਆ ਸੂਰਮਾ ਵੀ ਪਰਮਾਤਮਾ ਦੇ ਦਰ ਦੇ ਵਿੱਚ ਓਨਾ ਹੀ ਪ੍ਰਵਾਨ ਹੁੰਦਾ ਹੈ। ਸੋ ਗੁਰਮੁਖ ਪਿਆਰਿਓ, ਇਹ ਤਾਂ ਹੀ ਆਪਾਂ ਸਮਾਗਮ ਰੱਖੇ ਨੇ। ਪਾਤਸ਼ਾਹ ਕਿਰਪਾ ਕਰ ਦੇਵੇ, ਰਹਿਮਤ ਕਰ ਦੇਵੇ, ਸਾਡੇ ਮਨ ਦੇ ਉੱਤੇ ਲੱਗੇ ਹੋਏ ਇਹਨਾਂ ਵਿਕਾਰਾਂ ਦੀ ਮੈਲ ਲਹਿ ਜਾਵੇ, ਜਿਹੜੀ ਦਿੰਦੀ ਨਹੀਂ ਜਿਹੜੇ ਪਿਛਲੇ ਤਿੰਨ ਯੁੱਗਾਂ ਤੋਂ ਅਸੀਂ ਭੋਗਦੇ ਆ ਰਹੇ ਹਾਂ, ਜੂਨਾਂ ਵਿੱਚ ਤੁਰੇ ਫਿਰਦੇ ਹਾਂ। ਪਾਤਸ਼ਾਹ ਨੇ ਸਮਾਂ ਦਿੱਤਾ ਹੈ, ਸਾਨੂੰ ਮਨੁੱਖਾ ਜਾਮਾ ਬਖਸ਼ਿਸ਼ ਕੀਤਾ ਹੈ। ਇਸ ਮਨੁੱਖਾ ਜਾਮੇ ਦਾ ਵੱਧ ਤੋਂ ਵੱਧ ਲਾਹਾ ਲਈਏ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਜ਼ਿੰਦਗੀ ਦੀ ਜਿਹੜੀ ਰਾਤ ਹੈ, ਉਹ ਦਿਨ ਬ ਦਿਨ ਘਟ ਕੇ ਘਟਦੀ ਜਾ ਰਹੀ ਹੈ, ਖਤਮ ਹੋਈ ਜਾ ਰਹੀ ਹੈ। ਉਸ ਪਰਮਾਤਮਾ ਦੇ ਨਾਲ ਸੁਰਤੀ ਬਿਰਤੀ ਨੂੰ ਜੋੜੀਏ, ਜਿਸ ਨੇ ਸਾਨੂੰ ਮਨੁੱਖਾ ਜਨਮ ਦੇ ਕੇ ਨਵਾਜਿਆ ਹੈ। ਉਸ ਪਰਮਾਤਮਾ ਵਾਹਿਗੁਰੂ ਦਾ ਸ਼ੁਕਰ ਕਰੀਏ। ਸੋ ਆਓ ਸਾਰੀ ਸੰਗਤ ਆਪਾਂ ਰਲ ਮਿਲ ਕੇ ਉਹਨਾਂ ਮਹਾਨ ਸੂਰਮਿਆਂ ਯੋਧਿਆਂ ਜਰਨੈਲਾਂ ਦੀ ਯਾਦ ਵਿੱਚ ਬੈਠ ਕਰਕੇ ਗੁਰੂ ਕਾ ਹਰਜਸ ਵਾਹਿਗੁਰੂ ਗੁਰੂ ਮੰਤਰ ਦਾ ਨਾਮ ਸਿਮਰਨ ਦ੍ਰਿੜ ਕਰਨਾ ਹੈ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੁਰਮੁਖ ਪਿਆਰਿਓ, ਜਿੰਨਾ ਹੀ ਪਰਮਾਤਮਾ ਦੇ ਰੱਬ ਦੇ ਨਾਮ ਜਪਾਂਗੇ, ਜੇ ਦੁਨੀਆ ਵਿੱਚ ਸੁੱਖ ਲੈਣੇ ਚਾਹੁੰਦੇ ਹੋ ਨਾ, ਜੇਕਰ ਚਾਹੁੰਦੇ ਹੋ ਸਾਡੇ ਘਰਾਂ ਦੇ ਵਿੱਚੋਂ ਕਲੇਸ਼ ਖਤਮ ਹੋ ਜਾਵੇ, ਦੁੱਖ ਖਤਮ ਹੋ ਜਾਣ, ਸਾਰਾ ਪਰਿਵਾਰ ਇਕੱਠਾ ਬੈਠੇ, ਫਿਰ ਪਾਤਸ਼ਾਹ ਕਹਿੰਦੇ ਨੇ ਇਹ ਕੰਮ ਤੈਨੂੰ ਕਰਨਾ ਪਵੇਗਾ। ਕਿਹੜਾ? ਹਰ ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਉਜਲ ਤਾਰੇ। ਕਲੇਸ਼ ਖਤਮ ਹੋ ਜਾਣਗੇ, ਲੋਭ ਲਾਲਚ ਖਤਮ ਹੋ ਜਾਵੇਗਾ, ਮਨ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਜਾਵੇਗਾ। ਨਿਮਖ ਨਿਮਖ ਸਾਸ ਸਾਸ ਨਿਮਖ ਨਿਮਖ ਦਿਨਸ ਰੈਣ ਚਿਤਾਰੇ, ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ। ਪਰ ਜਪਣਾ ਕਿਵੇਂ? ਕਹਿੰਦੇ ਸੰਗ ਤੇ ਸ਼ਰਮ ਨੂੰ ਲਾਹ ਕੇ ਜਪੀਦਾ। ਸੰਗਣਾ ਨਹੀਂ, ਗੁਰੂ ਦੀ ਸੰਗਤ ਵਿੱਚ ਬੈਠ ਕੇ ਸੰਗਣਾ ਨਹੀਂ। ਸੰਗਿਆ ਕਰੋ ਕਿਸੇ ਦੀ ਈਰਖਾ ਕਰਨ ਤੋਂ, ਸੰਗਿਆ ਕਰੋ ਕਿਸੇ ਨਾਲ ਨਫ਼ਰਤ ਕਰਨ ਤੋਂ, ਇਹਨਾਂ ਚੀਜ਼ਾਂ ਤੋਂ।